ਆਹ ਦੇਖੋ ਜੀ, ਅਸੀਂ ਪਿੰਡ ਖਿਆਲੀ ਚਲਾਂ ਵਾਲੀ ਦੇ ਰਹਿਣ ਵਾਲੇ ਹਾਂ। ਸਾਡੇ ਪਿਤਾ ਦੀ ਡੈਥ ਹੋ ਚੁੱਕੀ ਆ, ਜੋ ਕਿ ਬਾਰਾਂ ਤੇਰਾਂ ਸਾਲ ਹੋ ਚੁੱਕੇ ਆ। ਸਾਡੇ ਚਾਚੇ ਤਾਏ ਕੋਈ ਸਾਥ ਨਹੀਂ ਦਿੰਦੇ। ਤੇ ਆਹ ਦੇਖੋ ਜੀ, ਮੇਰੀ ਮੰਮੀ ਪਾਣੀ 'ਚ ਖੜੀ ਆ। ਆਹ ਦੇਖੋ ਜੀ, ਕੋਈ ਥਾਂ ਨਹੀਂ ਹੈਗਾ ਜਿ- ਜਿੱਥੇ ਸਾਡੇ ਪਾਣੀ ਨਾ ਹੋਵੇ। ਆਹ ਦੇਖੋ ਜੀ, ਚਾਚੇ ਤਾਏ ਕੋ ਕੋਈ ਨਹੀਂ ਕਿਸੇ ਦਾ ਹੁੰਦਾ ਗਾ। ਸਾਡੇ ਆ ਇੱਕ ਕਮਰਾ ਜੀ, ਆ ਰਸੋਈ ਆ ਇੱਕੋ, ਇਹ ਵੀ ਚੋ ਚੁੱਕੇ ਆ। ਆ ਇਹਦੀ ਟਾਈਲਾਂ ਦੀ ਛੱਤ ਆ, ਸਾਰਾ ਪਾਣੀ ਇਹਦੇ ਵਿੱਚ ਆ ਚੁੱਕਿਆ। ਆ ਇੱਕ ਕਮਰਾ ਹੈ ਜੀ, ਦੇਖੋ। ਆ ਦੇਖੋ ਜੀ, ਅੰਦਰ ਪਾਣੀ ਵੀ ਜਾ ਚੁੱਕਿਆ। ਜੋ ਸਾਰਾ ਸਮਾਨ ਹੈ ਉਹ ਪਾਣੀ 'ਚ ਤੈਰ ਚੁੱਕਿਆ ਗਾ। ਆ ਦੇਖੋ ਜੀ, ਟਾਈਲਾਂ ਦੀ ਛੱਤ ਆ ਗਈ। ਆ ਵੀ ਤਰੇੜਾਂ ਪੈ ਚੁੱਕੀ ਆ ਇਹਦੇ ਵਿੱਚ ਵੀ। ਅਸੀਂ ਦੋ ਭੈਣਾਂ, ਸਾਡੇ ਭਾਈ ਕੋਈ ਨਹੀਂ ਹੈਗਾ, ਸਾਡੇ ਕੋਈ ਨਹੀਂ ਹੈਲਪ ਕਰ ਰਿਹਾ। ਆ ਦੇਖੋ ਜੀ, ਕਮਰਾ ਵੀ ਸਾਰਾ ਚੋ ਰਿਹਾ। ਪਲੀਜ਼ ਸਾਡੀ ਵੱਧ ਤੋਂ ਵੱਧ ਹੈਲਪ ਕਰੋ। ਸਾਡੇ ਕੋਲ ਇੱਕ ਹੀ ਕਮਰਾ ਸੀ, ਉਹ ਵੀ ਪੂਰਾ ਪਾਣੀ ਨਾਲ ਭਰ ਚੁੱਕਿਆ। ਆਹ ਅਸੀਂ ਇੱਟਾਂ ਦੀ ਪੈੜੀ ਬਣਾਈ ਸੀ, ਪਾਣੀ ਤਾਂ ਵੀ ਕ੍ਰੋਸ ਕਰ ਚੁੱਕਿਆ। ਆਹ ਦੇਖੋ ਜੀ ਧਿਆਨ ਨਾਲ, ਜੋ ਸਾਰਾ ਸਮਾਨ ਆ ਉਹ ਖਰਾਬ ਹੋ ਚੁੱਕਿਆ।